ਖੇਡ ਦੇ ਮੈਦਾਨ ਦੇ ਵਿੱਚ ਉਹ ਦੁੱਗ ਦੁੱਗ ਕਰਦਾ ਬੁਲਟ ਆ ਗਿਆ ਚਾਰ ਜਾਫੀਆਂ ਦੇ ਵਿੱਚ। ਆਹ ਗੱਭਰੂ ਨੌਜਵਾਨ, ਇਹ ਆ preet ladhu ਦੀ ਧਰਤੀ, ਜ਼ਿਲ੍ਹਾ ਸ਼੍ਰੀ ਤਰਨ ਤਾਰਨ ਸਾਹਿਬ। ਉਹ ਸਾਹਮਣੇ ਕਹਿੰਦੇ ਤਰਨ ਤਾਰਨ ਵਾਲਾ, ਦੂਜੇ ਪਾਸੇ ਖੀਰਾ ਵਾਲੀਆ ਕਰਾਉ ਬੱਲੇ ਬੱਲੇ।
ਆਓ ਖੀਰਾਂ ਵਾਲੀਆ ਤੇ ਕਹਿੰਦੇ ਮਨਜੀਤ ਨਵੇਂ ਪਿੰਡੀਏ ਦੀ ਗੱਲ ਹੁੰਦੀ ਹੈ, preet ladhu ਵਾਲਾ ਉਧਰ ਸਰਬ ਕੋਟੀਏ।
ਜਾਂ ਵੀਹ ਪੰਜ ਪੰਦਰਾਂ ਹੱਲੇ ਤੇ ਕੌਡੀਆਂ ਕਹਿੰਦੇ ਪਹਿਲੀਆਂ ਪਹਿਲੀਆਂ ਪੈਂਦੀਆਂ ਆ। ਕਹਿੰਦੇ ਸਾਬਾ ਰੇਡ ਪਾਉਣ ਦੇ ਲਈ ਵਧਿਆ ਹੋਇਆ, ਦੂਜੇ ਪਾਸੇ ਪ੍ਰੀਤ ਖੇਡ ਦੇ ਮੈਦਾਨ ਦੇ ਵਿੱਚ ਕਰਾਊ ਬੱਲੇ ਬੱਲੇ।
ਲਓ ਲਓ ਲਓ, ਪ੍ਰੀਤ ਨੇ ਭੱਜ ਜਾਣਾ, ਪ੍ਰੀਤ ਨੇ ਭੱਜ ਜਾਣਾ। ਓਏ ਸਾਬਾ ਪ੍ਰੀਤ, ਸਾਬਾ ਪ੍ਰੀਤ, ਸਾਬਾ ਪ੍ਰੀਤ। ਕਲੱਚ ਪ੍ਰੀਤ ਸਿੰਘ ਦਾ ਚੋਬਰ ਜੱਫਾ ਟਾਵਾਂ ਖਾਂਦਾ ਏ।
ਉਹ ਸੁਰ ਸਿੰਘ ਦਾ ਚੋਬਰ ਆ ਕਹਿੰਦੇ ਫਤਿਹ ਸਿੰਘ ਦਾ ਪੁੱਤ ਖੇਡ ਦੇ ਮੈਦਾਨ ਦੇ ਵਿੱਚ amba Sur Singh ਆ ਤੇ ਦੂਜੇ ਪਾਸੇ ਸ਼ਿਕਾਰਾਂ ਵਾਲਾ ਇਹ ਕੁਲਦੀਪ ਹੈ ਸ਼ਿਕਾਰਾਂ ਵਾਲਾ। ਦਰਸ਼ਕ ਵੀਰੋ ਮਾਰੋ ਤਾੜੀ। ਉਹ ਵਿੱਚ ਗਲੀ ਦੇ ਹੋ ਗਏ ਟੱਕਰੇ, ਖੜ ਕੇ ਬਾਹੋਂ ਫੜ ਕੇ ਭੱਜ ਜਾਵੇ ਮਤਰਾ ਟਕੂਆ ਤੇ ਟਕੂਆ।
ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਬੁਲਟ ਤਾਂ ਰੱਖਿਆ ਕਬੱਡੀਆਂ ਪਾਉਣ ਨੂੰ, ਓਏ ਕਬੱਡੀ ਖੇਡਣ ਨੂੰ ਰੱਖਿਆ ਮੇਰੇ ਮਿੱਤਰੋ। ਉਹ ਮਾਪਿਆਂ ਨੇ ਸ਼ੌਂਕ ਨਾਲ ਪਾਲਿਆ, ਪ੍ਰਮੋਟਰ ਮਾਨ ਕਰਦੇ ਆ। ਉਹ ਵੇਰੇ ਵਾਲਾ ਲਵਲੀ,
ਵੇਰ ਗਿਆ ਵੇਰ ਗਿਆ ਵੇਰ ਗਿਆ,
ਵੇਰੇ ਵਾਲਾ ਭਾਲੇ ਬੋਲੇ ਠੱਠੇ ਹੋਰਾਂ ਨੇ
ਉਹ ਟਰੈਕਟਰ ਦਿੱਤਾ, ਟਰੈਕਟਰ ਦਿੱਤਾ ਭਾਲਾ ਦੀ ਉੱਚੀ ਲੰਮੀ ਹੇਕ ਹੈ।
ਟਰੈਕਟਰ ਦੇ ਕੇ
ਆ ਫੜੀ ਨੀ ਮਾਈ ਪੂਣੀਆਂ ਮੈਨੂੰ ਸਭਾ ਲੈਣ ਦੇ ਵੇਖ। ਆਓ ਸਭਾ ਕਹਿੰਦੇ ਕੀੜੀ ਅਫਗਾਨਾ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਝੋਕੇ ਪਾਉਂਦਾ ਰੇਡ, ਦੂਜੇ ਪਾਸੇ ਪ੍ਰੀਤ ਉਹ ਕਰਾਉਂਦਾ ਬੱਲੇ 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 ਖੇਡ ਦੇ ਮੈਦਾਨ ਦੇ ਵਿੱਚ।
ਆ ਪ੍ਰੀਤ ਦਾ ਇੱਕ ਹਜ਼ਾਰ।
ਬਸ ਰਾਣਾ ਖੇਡ ਕਲੱਬ ਖੇਡਦੀ ਹੈ ਸਰਹਾਲਾ ਰਣੂਆਂ ਦੀ। ਆ ਜੱਪ ਜੱਪ ਘਾਂਗੇ ਵਾਲਾ, ਉਹ ਦਰਸ਼ਕ ਵੀਰੋ ਤਾੜੀ ਮਾਰ ਦਿਓ, ਹੋ ਗਿਆ ਸਾਹਮਣੇ।
ਓਏ ਤਾੜੀ ਤਾੜੀ ਤਾੜੀ, ਦਸ ਹਜ਼ਾਰ ਦਾ ਪਹਿਲਾ ਜੱਫਾ ਲੱਗੂ। ਓ ਲੱਗ ਗਿਆ ਮੈਨੂੰ ਲੱਗਦਾ। ਓ ਮੇਰਾ ਰੱਬਾ, ਓ ਮੈਂ ਡਰਦੀ ਰੱਬ ਰੱਬ ਕਰਦੀ ਤੇ ਲੋਕੀ ਕਹਿੰਦੇ ਛੂਈ ਮੁਈ ਛੂਈ ਮੁਈ। ਹੋਏ ਹੋਏ ਬੱਲੇ ਬੱਲੇ, ਸ਼ਾਵਾ ਸ਼ਾਵਾ।